ਹਾਂਜੀ, ਸਵਾਗਤ ਹੈ ਜੀ ਆਪਣੇ ਚੈਨਲ ਤੇ, ਜਿਹਦਾ ਨਾਮ ਹੈ Yuvraj Ramgarhia. ਤੇ ਹੋਰ ਕੀ ਹਾਲ ਚਾਲ ਆ ਸਾਰਿਆਂ ਦਾ? ਤੇ ਬਾਕੀ ਆਪਾਂ ਜਿਹੜਾ ਥਾਂ ਉਦਣ ਛੱਡ ਕੇ ਗਏ ਸੀਗੇ ਤੇ ਅੱਜ ਲੱਗੇ ਆ ਵੱਢਣ, ਤੇ ਬਣੇ ਰਹੋ ਵੀਡੀਓ ਦੇ ਨਾਲ। ਤੇ ਬਾਕੀ ਦਿਖਾਉਣੇ ਆ ਆਪਾਂ ਦੋ ਤਿੰਨ ਧੁੱਪਾਂ, ਦੋ ਧੁੱਪਾਂ ਲੱਗ ਗਈਆਂ ਨੇ। 2 ਦਿਨਾਂ ਬਾਅਦ ਆਏ ਵੱਢਣ ਤੇ ਦੇਖਦੇ ਆ ਹੁਣ ਕਿੰਨਾ ਕੁ ਥੱਲੇ ਗਿੱਲਾ ਏ ਤੇ ਕਿੰਨਾ ਕੁ ਹੁਣ ਪੱਕ ਗਿਆ। ਤੇ ਬਾਕੀ ਬਣੇ ਰਹੋ ਵੀਡੀਓ ਦੇ ਨਾਲ, ਵੀਡੀਓ ਨੂੰ ਸਕਿਪ ਨਾ ਕਰਿਓ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਤੇ ਬਾਕੀ ਅੱਗੇ ਦੀ ਅੱਗੇ ਪ੍ਰੋਸੈਸ ਕਰਿਓ ਆਪਣਾ ਚੈੱਕ, ਕਟਰ ਕੁਟਰ ਪਾ ਕੇ ਤੇ ਮਿਲਦੇ ਆ ਤੁਹਾਨੂੰ ਕੰਬਾਈਨ ਚਲਾ ਕੇ ਤੇ ਓਕੇ ਦੀ ਰਿਪੋਰਟਾਂ ਕਰਦੇ ਆ। ਇੱਕ ਟੈਂਕੀ ਭਰ ਗਈ ਆ ਜੀ ਤੇ ਬਾਕੀ ਟਰੈਕਟਰ ਵੀ ਆਉਂਦਾ ਪਿਆ ਤੇ ਟਰਾਲਾ ਉੱਚਾ ਹੋਣ ਕਰਕੇ ਇੱਕ ਟਾਇਰ ਟਰਾਲੇ ਦਾ ਉਧਰ ਚੜਾਵਾਂਗੇ ਤੇ ਇੱਕ ਇੱਧਰ ਆਪਾਂ ਮਸ਼ੀਨ ਦੇ ਟਾਇਰ ਥੱਲੇ ਰਾਲੀਆ ਦੇ ਦਾਂਗੇ। ਟਰਾਲਾ ਕਾਫੀ ਜ਼ਿਆਦਾ ਉੱਚਾ ਵੇਟ ਹੈ ਟਰਾਲੇ ਦਾ। ਤੇ ਇਹਦੇ ਨਾਲ ਉੱਚਾ ਹੋ ਜਾਊਗਾ। ਗਰਮੀ ਅਜੇ ਕਾਫੀ ਆ ਤੇ ਬਾਕੀ ਆਉਂਦਾ ਪਿਆ ਟਰੈਕਟਰ। ਬਾਕੀ ਗਲੀ ਪਈ ਆ, ਅਜੇ ਵੀ ਕੋਈ ਫਰਕ ਨਹੀਂ ਪਿਆ, ਤੁਹਾਨੂੰ ਲੱਗ ਹੀ ਰਿਹਾ ਹੋਣਾ ਪਤਾ ਕਿੰਨੇ ਗੰਦੇ। ਵਿੱਚ ਨਾ ਫੂਟ ਜਿਹੀ ਹੋ ਗਈ, ਉਹ ਤੰਗ ਜ਼ਿਆਦਾ ਕਰਦੀ ਆ। ਦੁਬਾਰਾ ਉੱਗ ਆਏ ਜਿਵੇਂ ਬੂਟੇ, ਜਾਂ ਤਾਂ ਇਹਨਾਂ ਵਿੱਚੋਂ ਵਿੱਚੋਂ ਵੱਢੇ ਸੀ, ਕੋਈ ਬੀ ਹੋਰ ਸੀਗਾ ਤਾਂ ਕਰਕੇ ਹੋ ਗਿਆ। ਬਾਕੀ ਗਲੀ ਪਈ ਜਮਾਂ ਹੀ, ਐਨ ਕੁਤਰਾ ਹੀ ਹੁੰਦਾ ਉਹਦਾ ਮਗਰ ਦਾ। ਆ ਗਿਆ ਟਰੈਕਟਰ। ਬਾਕੀ ਕਰੋ ਦਾਣਿਆਂ ਦੀ ਕੁਆਲਿਟੀ ਚੈੱਕ। ਆ ਗਿਆ ਟਰੈਕਟਰ। ਟਰਾਲਾ ਲਵਾ ਲਈਏ ਪਹਿਲਾਂ। ਹਾਂਜੀ, ਤੇ ਇੱਕ ਸਾਈਡ ਤੋਂ ਹੁਣ ਚੱਕਦੇ ਪਏ ਆ, ਤਿੰਨ ਗੇੜੇ ਆ ਗਏ ਆ ਚਾਰ ਚੁਫੇਰੇ ਤੇ ਆਹ ਸਾਈਡ ਵਧੀਆ ਦਿਖਦੀ ਕਿਉਂਕਿ ਐ ਨੂੰ ਡਿੱਗੀ ਆ ਜ਼ਿਆਦੀ, ਵਿੱਚ ਵੱਜੇ ਤਾਂ ਵਰੋਲੇ ਹੀ ਆ ਤੇ ਇੱਧਰ ਕਲੱਚ ਨਹੀਂ ਦੇਣਾ ਪੈਂਦਾ ਹੈਗਾ। ਬਾਕੀ ਬਣੇ ਰਹੋ ਵੀਡੀਓ ਦੇ ਨਾਲ। ਕਰਾਉਣੇ ਤੁਹਾਨੂੰ ਚੈੱਕ।
ਥੱਲੇ ਤਾਂ ਪਾਣੀ ਪਿਆ ਜਮਾਂ ਈ। ਹਾਂਜੀ, ਤੇ ਉਹ ਖੱਤਾ ਵੱਢਿਆ ਗਿਆ, 2-2.5 ਕਿੱਲੇ ਥਾਂ ਸੀ, ਬਾਕੀ 1.5 ਕੇ 1.75 ਕਿੱਲੇ ਆਹ ਆ। ਤੇ ਟਾਈਮ 2:30 ਵੱਜ ਗਏ ਆ, 11:30 ਆਪਾਂ ਲੱਗੇ, ਚਲੋ ਸੋਹਣਾ ਕੰਮ ਖਿੱਚਿਆ ਗਿਆ ਉੱਧਰ। ਤੇ ਆਹ ਵੇਖੋ, ਬਾਕੀ ਆਹ ਗਲੀ ਪਈ ਆ ਇਸ ਤਰ੍ਹਾਂ, ਬੁਰੇ ਹਾਲ ਹੋਏ ਪਏ ਆ, ਕਿਸੇ ਪਾਸੋਂ ਨਹੀਂ ਟਿਕੀਂਦੀ, ਕਲੱਚ ਦੇ ਦੇ ਕੇ ਵੱਢਣੀ ਪੈਣ ਡਈ ਆ। ਤੇ ਬਾਕੀ ਹੁਣ ਉਤਰਿਆ ਮੈਂ ਸਵੇਰ ਦਾ ਜਿਉਂ ਚਲਾਈ ਆ। ਚਲੋ, ਬਾਕੀ ਚੱਲੀ ਜਾਂਦਾ ਕੰਮ ਵਧੀਆ ਬਾਬੇ ਦੀ ਮਿਹਰ ਨਾਲ। ਆਵੇ ਵਲ ਵਿੰਗ ਖਾ ਕੇ ਡਿੱਗੀ ਆ, ਵਲਾਵੇਂ ਖਾ ਖਾ ਕੇ। ਇੱਕ ਦਾ ਡਿੱਗੀ ਹੋਵੇ ਤਾਂ ਇੱਕ ਸਾਈਡ ਤੋਂ ਤੁਰਿਆ ਜਾਈਦਾ, ਵਲਾਵੇਂ ਖਾਧੇ ਹੋਏ ਆ। ਕੋਈ ਬੂਟਾ ਕਿਸੇ ਪਾਸੇ ਨੂੰ ਡਿੱਗਿਆ, ਕੋਈ ਕਿਸੇ ਪਾਸੇ ਨੂੰ। ਇਹਦੇ ਕਰਕੇ ਨਾ ਥੋੜ੍ਹਾ ਜਿਹਾ ਕੰਬਾਈਨ ਔਖੀ ਹੁੰਦੀ। ਤੇ ਬਾਕੀ ਮਗਰ ਵੇਖੋ, ਕੁਤਰਾ ਹੀ ਹੁੰਦਾ ਉਹਦਾ। ਡਿੱਗੀ ਬਹੁਤ ਗੰਦੀ ਆ, ਵਿੱਚ ਆਹ ਹਰੀ ਜਿਹੜੀ ਪੋਟ ਆ, ਇਹ ਹੋ ਪਈ ਆ, ਪਤਾ ਨਹੀਂ ਇਹਨਾਂ ਬੂਟੇ ਵੱਢੇ ਸੀ। ਇੱਕ ਅਜੇ ਵੀ ਟਾਇਰ ਦਬਦੇ ਆ, ਗਿੱਲਾ ਅਜੇ ਵੀ ਹੈਗਾ ਥਾਂ। ਦੋ ਦਿਨ ਧੁੱਪ ਲਵਾ ਲਈ ਸੀ। ਤੇ ਬਾਕੀ ਫਿਰ ਵੀ ਅਜੇ ਕਸਰ ਰਹਿ ਗਈ ਆ, ਕਿਉਂਕਿ ਇਹਨਾਂ ਗਾਜਰਾਂ ਲਾਉਣੀਆਂ ਨੇ, ਤਾਂ ਕਰਕੇ ਥੋੜ੍ਹੀ ਜਿਹੀ ਕਾਹਲੀ ਕਰਦੇ ਪਏ ਆ, ਗਾਜਰਾਂ ਲੇਟ ਹੋਈ ਜਾਂਦੀਆਂ। ਬਾਕੀ ਚਲੋ ਵੱਢਿਆ ਚੱਲਿਆ, 1.5-1.25 ਕਿੱਲਾ ਥਾਂ ਬਸ ਇੱਥੇ ਕੁ ਰਹਿ ਗਿਆ। ਉਹ ਪਰਲਾ ਪਲਾਟ ਸਾਰਾ ਵੱਢਿਆ ਗਿਆ। ਗਰਮੀ ਵੀ ਬਹੁਤ ਆ ਅੱਜ। ਤੇ ਬਾਕੀ ਉਹ ਟੀ ਪੁਆਇੰਟ ਬਾਬਾ ਬੁੱਢਾ ਸਾਹਿਬ ਜੀ ਦਾ ਮੇਲੇ ਕਰਕੇ ਪਾਠ ਰਖੀਚਾ ਆ ਇੱਥੇ ਟੀ ਪੁਆਇੰਟ ਤੇ।
ਅੱਜ ਫੇਰ ਆਪਾਂ ਦਾਣੇ ਬਾਹਰ ਕੱਢ ਕੇ ਪਾਉਣੇ ਪਏ ਕਿਉਂਕਿ ਟਰਾਲਾ ਉੱਚਾ ਆ, ਟਰੈਕਟਰ ਉਹਨਾਂ ਲਾਹ ਦਿੱਤਾ, ਟਰੈਕਟਰ ਲੈ ਗਏ ਸੀ ਕੰਮ ਕਰਕੇ, ਤੇ ਤਾਂ ਕਰਕੇ ਫਿਰ ਟਰਾਲਾ ਉੱਤੇ ਲਾਹ ਦਿੱਤਾ ਵੀ ਡਈ ਨਾ ਬਹਿ ਜੇ ਜਾਂ ਗਿੱਲਾ ਥਾਂ, ਬਾਅਦ ਉਹਨੂੰ ਕੱਢਣਾ ਔਖਾ ਹੋ ਜਾਣਾ। ਤੇ ਬਾਹਰ ਕੱਢ ਕੱਢ ਕੇ ਹੁਣ ਦਾਣੇ ਕੱਢਦੇ ਪਏ। ਲੋ ਵੀ ਮਿੱਤਰੋ, ਨਾਲ ਦੀ ਨਾਲ ਰੀਪਰ ਵੀ ਚਲਾਤਾ ਬਾਈਆਂ ਨੇ। ਮਸ਼ੀਨ ਅਜੇ ਵਾਹਣ 'ਚ ਹੀ ਆ। ਆਪਾਂ ਕਰਤਾ ਸਮਾਪਤ। ਬਸ ਟੈਂਕੀ ਵਿਹਲੀ ਹੋਣ ਵਾਲੀ ਰਹਿ ਗਈ ਆ। ਤੇ ਬਾਕੀ ਹੈਗਾ ਸੀਗਾ 4.5, 5 ਕਿੱਲੇ ਥਾਂ ਸੀ। ਤੇ ਚਲੋ ਬਾਕੀ ਮਿਲਦੇ ਆ ਅੱਗੇ ਨਵੀਂ ਵੀਡੀਓ ਦੇ ਨਾਲ। ਇੰਨੀ ਕੁ ਵੀਡੀਓ ਨੂੰ ਪਿਆਰ ਦਿਓ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ।